ਤੇ ਸਾਲੇ ਮੈਚ ਤੇ
ਹੋਰ
ਫੇਰ ਹੋ ਗਿਆ
ਮੈਚ
ਕੀ ਹਾਲ ਹੈ? ਠੀਕ ਠਾਕ ਜੋ?
ਵਧੀਆ, ਠੀਕ ਠਾਕ,
ਭਗਵਾਨਪੁਰ ਲਈ, ਫਿਰ ਤੁਹਾਡੇ ਵੱਲ ਆਇਆ।
ਹੋਰ ਕਹਿਣਾ ਚਾਹਤਾ ਅੱਜ
ਸਭ ਵਧੀਆ। ਤੇਰਾ
ਤੁਹਾਡੇ ਬੰਦੇ ਤੋੜੇ,
ਆਪ
ਪਿੰਡ ਕਿੰਨਾ ਪੈਂਦਾ ਇੱਥੇ?
ਫਿਰ ਮੈਂ ਭਗਵਾਨਪੁਰ ਚ ਬੰਦੇ ਭਜਾਏ,
ਮੇਰਾ ਪਿੰਡ ਹੈਗਾ ਅਲਗੋਂ
ਮੇਰੇ ਨਾਲ
ਫਿਰ
ਕੋਠੀ ਨਾਲ
ਵੀ ਸਾਲਿਓ
ਗਿਆ ਗੁਰਦਾਸਪੁਰ
ਹੀ ਹੈ।
ਕਰ ਲਓ।
ਵੱਲ,
ਹੈਂ?
ਮੇਰੇ ਨਾਲ।
ਅਲਗੋਂ ਕੋਠੀ ਨਾਲ, ਅਲਗੋਂ ਕੋਠੀ,
ਉਧਰ ਵੀ ਖਲਾਰਾ ਪਾਤਾ ਉਹਨੇ।
ਆਹੋ।
ਹਾਂ, ਅਲਗੋਂ ਕੋਠੀ ਨਾਲ ਹੀ ਹੈ।
ਹਾਂ।
ਤੇ ਮੇਰਾ ਛੰਨਾ,
ਕਿਹੜਾ ਪਿੰਡ?
ਹੈਂ?
ਅੱਛਾ, ਛੰਨਾ।
ਹਾਂ, ਛੰਨਾ ਪਿੰਡ ਮਤਲਬ ਕਿ ਇੱਥੋਂ ਹੋਣਾ ਹੈ ਕੋਈ 20 ਕਿਲੋਮੀਟਰ
ਆਹੋ, ਨਿੱਕਾ ਕੀਤੀ।
ਆਹ ਪਿਛਲੇ ਸਾਲ ਵੀ ਬੜੀਆਂ
ਹੈਗਾ।
ਹਾਂ,
ਪਈਆਂ ਕੁਰਸੀ
ਕਾਹਤੇ ਆਏ ਹੋ?
ਚੱਲ ਕੋਈ ਨੀ ਕਰ।
ਮੈਨੂੰ ਮਾਦਾ ਪ੍ਰਮੋਟਰ ਝੂਠਾ
ਆਪਾਂ ਮੋਟਰਸਾਈਕਲ ਤੇ।
ਅੱਛਾ।
ਖਿਲਾਰ ਕੇ ਮੈਂ ਨਾ ਮਾਸਟਰ ਖਾਨ ਠੀਕ ਆ ਪੁੱਤ,
ਹਾਂ, ਤੇ ਆਪਾਂ ਅੱਜ ਆਏ ਦੇ ਗੁਰਲਾਲ ਸੋਹਲ ਦੇ ਪਿੰਡ,
ਹਾਂਜੀ, ਗਰਲਾਲ ਸੋਹਲ।
ਖੇਡਣਾ ਨਹੀਂ ਮੈਂ ਤੇਰੇ ਨਾਲ ਖੇਡਣ ਦਾ
ਗੁਰਲਾਲ ਸੋਹਲ ਇੰਟਰਨੈਸ਼ਨਲ ਕਬੱਡੀ ਪਲੇਅਰ।
ਹਾਂਜੀ।
ਤੇ ਇਹ ਆਪਣਾ ਹੈਗਾ ਮੱਤਾ ਵੀਰ।
ਆਂਦਾ ਸੀ ਪੈਸੇ ਥੋੜੇ ਦੇਣੇ ਮੇਰੇ ਨਾਲ
ਮੱਤਾ ਮਿੰਨੀ ਕੁੱਪਰ।
ਹਾਂ ਹਾਂ, ਤੇ ਤੁਸੀਂ ਹੈਗੇ ਤਾਬਾ ਮਾਵੇ ਵਾਲਾ, ਠੀਕ ਆ।
ਭਾਜੀ ਮੈਨੂੰ ਪੁੱਛਿਆ ਹੀ ਨਹੀਂ ਤੁਹਾਨੂੰ ਕਿ ਨਹੀਂ ਕੋਈ
ਹਾਂਜੀ।
ਬੜੇ ਤੁਸੀਂ ਲਾਏ ਮੈਚ ਗੋਪੀ ਫਿਰਨ ਦੀ ਵਰਗੇ ਨਾਲ ਨਾਲ
ਮੈਨੂੰ ਪੁੱਛਿਆ ਨਹੀਂ ਉਹਦੇ ਢੋਲੇ ਨੂੰ ਕਿਹਾ ਪੁੱਛਣ ਲਈ, ਢੋਲਾ ਨੇ ਤੇਰਾ ਪੈਸੇ ਬੜੇ ਮੰਗਦਾ।
ਆਹੋ।
ਇਲੈਕਸ਼ਨ ਪਵਾਏ ਐ।
ਬੜੇ ਐਕਸ਼ਨ ਕਰਦੇ ਰਹੇ ਨਾ।
ਮੈਂ ਸ਼ੇਰਾਂ ਆਸ ਨਹੀਂ ਬਾਹਰ ਆਉਂਦੀ, ਸ਼ੇਰ ਤੇ ਮੁਫਤ ਆ ਜਾਣਾ।
ਵਧੀਆ ਤੁਹਾਡਾ, ਚਲੋ ਵਧੀਆ, ਤੁਸੀਂ ਪਲੇਅਰ ਆ ਤੇ ਵਧੀਆ ਮੈਚ ਖੇਡਦੇ ਰਹੇ ਤੁਸੀਂ।
ਹਾਂਜੀ। ਹਾਂਜੀ।
ਦੇ ਹਿਸਾਬ ਲਾਈਏ ਜਿੱਦਾਂ ਤੁਸੀਂ ਕਿੰਨੇ ਮੈਚ ਖੇਡੇ ਹੋਣਗੇ ਅੱਜ ਤੱਕ?
ਮੈਂ ਤੁਹਾਨੂੰ ਦੱਸਣ ਡਿਆ ਵੀ ਮੈਨੂੰ ਪੁੱਛਿਆ ਹੀ ਨਹੀਂ।
ਮੈਂ ਇਹ ਤਾਂ ਪਤਾ ਹੀ ਕੋਈ ਨਹੀਂ ਕਿੰਨੇ ਖੇਡ ਲਏ ਆ।
ਅੱਛਾ ਅੱਛਾ ਅੱਛਾ,
ਆਂਦੇ ਸ਼ੇਰਾ ਨਾ ਕਰਦੀ, ਸ਼ੇਰਾ ਪੈਸੇ ਬੜੇ ਮੰਗਦਾ।
ਹਾਂ।
ਠੀਕ ਠੀਕ ਹੈ। ਤੇ ਵਿੱਚੋਂ ਜੇ ਤੁਸੀਂ ਨਾ ਮਿਲ ਕੇ ਥੋੜ੍ਹਾ ਜਿਹਾ ਨਾ
ਤੇ ਸ਼ੇਰੇ ਨੂੰ ਪੁੱਛਿਆ ਨੀ ਤੇ ਸ਼ੇਰਾ ਨਾ ਕਿੱਦਾਂ ਕਰਦੇ ਸਾਲੇ।
ਆਹੋ, ਥੋੜਾ ਕੰਮ ਘਟ ਗਿਆ ਸੀ ਪਿੱਛੇ
ਘਟਿਆ
ਸ਼ੇਰਾ ਬੁੱਢਾ
ਜੇ।
ਹੋਵੇ ਨਾ,
ਬੱਬੂਆਂ ਦਾ
ਹਾਂ।
ਹੁਣ ਚਲੋ ਵਧੀਆ, ਫਿਰ ਕਿਰਪਾ ਮਾਲਕ ਦੀ।
ਹਾਂਜੀ, ਨਹੀਂ ਹੁਣ ਸੈੱਟ ਆ, ਹੋ ਜਾਊਗਾ ਹੋਰ ਥੋੜੇ ਦਿਨਾਂ ਤੱਕ।
ਹਾਂ, ਵਧੀਆ ਖੇਡਣ ਦੇ ਤੇ ਇਹ ਵੀ ਕਿਰਪਾ ਹੈ ਤੁਸੀਂ ਮਾਲਕ ਦੀ, ਵਧੀਆ।
ਇਹ ਤੇ ਤੋਹਫਾ ਹੈ ਮਿੰਨੀ ਕੁੱਪਰ।
ਹਾਂ ਹਾਂ, ਤੇ ਇਹਨਾਂ ਦਾ ਥੋੜ੍ਹਾ ਜਿਹਾ ਫਰਕ ਪਿਆ ਕਿਉਂ ਨਾ, ਘਟੀ ਨਹੀਂ ਆਈ ਤੁਹਾਡੀ?
ਇਹ ਲਾ ਕੇ ਸੱਟ ਲੱਗ ਗਈ ਨਾ,
ਮੇਰੇ ਸੱਟ ਜਿਆਦੀ ਲੱਗ ਗਈ।
ਅੱਛਾ, ਕਿਵੇਂ ਹੁਣ, ਠੀਕ ਆ?
ਠੀਕ ਆ।
ਠੀਕ ਠੀਕ ਠੀਕ, ਲਾ ਕੇ ਸੱਟ ਨੇ।
ਇਹਦੇ ਲਾ ਕੇ ਸੱਟ ਸੀ। ਇਹ ਰੈਸਟ ਕਰਨ ਦੇ, ਹੁਣ ਖੇਡੂਗਾ ਨਾ ਥੋੜੇ ਟਾਈਮ ਤੱਕ,
ਹਾਂ ਹਾਂ, ਤੇ ਉਹ ਚਲੋ ਸੱਟਾਂ ਪੇਟਾਂ ਇੱਦਾਂ ਹੀ ਕਬੱਡੀ ਪਹਿਲਾਂ ਹੁੰਦੀਆਂ, ਬਾਕੀ ਕੰਮ ਬਾਅਦ ਚ।
ਤਾਂ ਕਰਕੇ। ਹਾਂਜੀ। ਹਾਂ।
ਸਹੀ ਗੱਲ।
ਤੇ ਮਾਲਕ ਚਲੋ ਕਿਰਪਾ ਰੱਖੇ ਸਾਰਿਆਂ ਵੀਰਾਂ ਤੇ,
ਸਾਰਾ ਇੱਧਰ ਇੱਥੇ ਕੋਈ ਕਿ ਜਾਫੀ ਸਾਰੇ
ਹਾਂਜੀ, ਸਹੀ ਗੱਲ ਜੇ।
ਖੇਡਦੇ ਵਧੀਆ ਲੱਗਦੇ ਆ। ਤੇ ਇਹ ਹੈਗਾ ਵੀਰ ਸ਼ੇਰਾ ਮੀਰਾ ਕੋਟੀਆ, ਆ ਜਾਓ ਤੁਸੀਂ ਵਿੱਚ।
ਤੇਰੇ ਇੱਧਰ ਆ ਗਿਆ।
ਅਸੀਂ ਭਾਜੀ
ਤੇ ਸ਼ੇਰਾ ਜੀ ਇੱਧਰ ਆਓ, ਵਿੱਚ ਆਓ ਵਲੌਗ ਚ। ਹੋਰ ਕੀ ਹਾਲ ਚਾਲ ਜੋ?
ਚੜਦੀ ਆ ਅਸੀਂ ਭਾਂਡੀ
ਅੱਜ ਆਪਾਂ ਆਏ ਹਾਂ ਗੁਰਲਾਲ ਸੋਹਲ ਦੇ ਪਿੰਡ
ਹੋਰ ਵੀਰ ਜੀ ਠੀਕ ਠਾਕ?
ਆਹ
ਤੇ
ਭਰਾ ਦੇ।
ਝੋਟੇ ਦੇ ਗਏ।
ਹਾਂ, ਗਰਲਾਲ ਝੋਟਾ।
ਝੋਟੇ ਦੇ ਦੂਜਾ ਸੁਖਮਨ ਨਾ ਜੇ ਗੱਲ
ਆਹ
ਸਹੀ ਗੱਲ ਜੇ।
ਕਰੀਏ ਤੇ ਸੁਖਮਨ ਇਹਦੀਆਂ ਕਬੱਡੀਆਂ ਪਾਉਂਦਾ ਏ।
ਹਾਂਜੀ ਹਾਂਜੀ। ਬਸ
ਤੁਸੀਂ ਚਲੋ ਵੇਖਿਆ, ਤੁਸੀਂ ਖੇਡਦੇ ਵੇਖਿਆ ਹੀ ਆ।
ਸੁਖਮਨ ਨਾਲੇ
ਹਾਂਜੀ।
ਹੂੰ, ਭਲਵਾਨ ਹੋਣਾ ਖੇਡਿਆ।
ਬੰਦੇ ਨੂੰ ਸੁਖਮਨ ਹੀ ਲੈ ਕੇ ਤੁਰਿਆ
ਸੁਖਮਨ
ਅਸੀਂ ਤਾਂ
ਪਹਿਲੇ
ਲੈ ਕੇ ਤੁਰਿਆ।
ਬਹੁਤ,
ਦਿਨੋਂ ਹੀ। ਹਾਂ,
ਠੀਕ ਠੀਕ
ਆਪਾਂ ਤੇ ਬਹੁਤ ਮੈਚ ਖੇਡੇ ਉਹਦੇ ਨਾਲ।
ਸੁਖਮਨ ਨਾਲ ਹੀ ਰਿਹਾ ਅੰਮ੍ਰਿਤਸਰ ਨਾਲ ਸਭ ਤੋਂ ਜ਼ਿਆਦਾ ਖੇਡਿਆ
ਠੀਕ ਠੀਕ ਹੈ, ਠੀਕ ਹੈ,
ਸੁਖਮ ਭਵਾਨਾ ਤੇ ਮੈਂ ਬਹੁਤ ਮੈਚ ਖੇਡਿਆ।
ਗੁਰਲਾਲ ਸੁਖਮਨ ਨਾਲ ਹੀ ਆ, ਤਾਬਾ ਭਵਾਨ ਵੀ।
ਠੀਕ ਠੀਕ ਆ।
ਹਾਂ
ਮਤਲਬ ਕਿ ਤੁਸੀਂ ਸਟਾਰਟਿੰਗ ਨਾ ਜ਼ਿਆਦਾ ਉਹਦੇ ਨਾਲ ਖੇਡੇ।
ਹਾਂ, ਗੁਰਲਾਲ ਤੇ ਸ਼ੁਰੂ ਤੋਂ ਮੇਰੇ ਹਿਸਾਬ ਨਾਲ ਸੁਖਮਨ ਨੇ ਥੋੜਾ ਚਿਰ ਸਾਡੀ ਟੀਮ 10 ਟੀਮ ਚ ਰਿਹਾ 2-3 ਸਾਲ ਬਾਅਦ
ਯਾਰ
ਅੱਛਾ ਅੱਛਾ, ਸੁਖਮਨ ਨਾਲ ਹੀ
ਸੁਖਮਨ ਭਾਨ ਨਹੀਂ ਰਿਹਾ ਬਾਕੀ ਸਾਲ।
ਉਹ ਜ਼ਿਆਦਾ ਹੀਰਾ ਬੰਦਾ ਸੀ।
ਨਾ, ਮਤਲਬ ਕਿ ਬਹੁਤ ਵਧੀਆ।
ਉਹ ਬੰਦੇ ਨੇ ਬੜੇ ਬੰਦੇ ਨੇ ਸਪੋਰਟ ਕੀਤੀ, ਐਵੇਂ ਕਹੀ ਜਾਈਏ ਨਾ।
ਹਾਂ
ਪਲੇਅਰ ਤੇ ਪਲੇਅਰ ਜਿਹੜਾ ਨਾ,
ਪਰ ਉਹ ਕਹਿੰਦੇ ਨੀ ਹੁੰਦੇ ਵੀ ਚੰਗੇ ਬੰਦੇ ਦੀ ਸਾਲੀ ਜ਼ਿੰਦਗੀ ਘੱਟ ਹੁੰਦੀ ਆ,
ਹਾਂ ਹਾਂ, ਸਹੀ ਗੱਲ ਆ,
ਹਾਂ,
ਹੈ ਕਿ ਨਹੀਂ?
ਵੀਰ, ਪਲੇਅਰ ਤੇ
ਸਹੀ ਗੱਲ ਆ ਇੱਦਾਂ ਹੀ।
ਸਾਰੇ ਹੀ
ਸਮਾਂ ਥੋੜਾ ਹੁੰਦਾ।
ਜਿਹੜਾ
ਚੰਗੇ ਹੋਣਾ।
ਹਾਂ
ਪਲੇਅਰ ਆ ਨਾ,
ਭਲਵਾਨ ਮਹਾਂਵੀਰ ਹੋਣੀ,
ਨਾ
ਮਹਾਂਵੀਰ, ਹਾਂ।
ਜੈਂਟੀ ਹੋਣੀ, ਜਿੰਨੇ ਚੰਗੇ ਪਲੇਅਰ ਸਾਰਿਆਂ ਦੀ ਉਮਰ।
ਹੂੰ
ਇਹਨੇ ਚੱਲ ਦੂਜੇ ਵੀ ਵਧੀਆ ਵਾ, ਪਰ ਨਾ ਉਹ
ਪਲੇਅਰ ਤੇ ਚੰਗੇ ਪਰ ਇਨਸਾਨ ਵੀ ਬੜੇ
ਹੂੰ
ਇਨਸਾਨ ਬੜੇ ਵਧੀਆ ਸੀ, ਪਲੇਅਰ ਤੇ ਹੈ ਹੀ ਨਾ।
ਹੂੰ
ਉਹਨੂੰ ਇਹ ਨਹੀਂ ਵੀ ਅੱਜ ਮੈਚ ਆ, ਹੁਣ ਮਹਾਂਵੀਰ ਇਦਾਂ ਦਾ ਸੀ, ਉਹਨੂੰ ਪਤਾ ਲੱਗ ਨਾ ਵੀ ਚੱਲ ਸ਼ੇਰਾ ਘਰ ਆ ਸਾਡੇ ਅੰਮ੍ਰਿਤਸਰ ਚ ਮੈਚ ਆ ਕਿਤੇ,
ਹੂੰ ਹਾਂ
ਹਾਂ
ਉਹਨੇ ਫੋਨ ਕਰਕੇ ਪੁੱਛਣਾ ਸ਼ੇਰੇ ਕਿੱਦਾਂ, ਮੈਂ ਲੱਗੇ ਨਵਾਂ ਉੱਠਣ ਦਿਆ ਉਦੋਂ,
ਹੂੰ ਹੂੰ ਨਵਾਂ ਉੱਠਣਾ।
ਹੂੰ
ਅੱਛਾ, ਬੜੀ ਸਪੋਰਟ ਕਰਦਾ ਸੀ ਗੱਲ ਕਰਦੀ
ਹਾਂ ਵੀ ਸ਼ੇਰੇ ਖੇਡਣਾ ਹਨਾ, ਤੇ ਭੱਜੇ ਆਉਣਾ।
ਬੜੇ ਸਾਰਿਆਂ ਨੇ ਨਵੇਂ ਪਲੇਅਰ ਹੀ ਨਾਲ ਲਿਆਉਣੇ ਭਲਵਾਨ।
ਸਾਰੇ ਨਾਲ, ਤੇ ਗੱਲਾਂ ਜਾ ਰਹੀਆਂ ਨੇ ਬੰਦਿਆਂ ਦੀਆਂ ਜਿੱਦਾਂ ਮਤਲਬ ਕਿ
ਹਾਂਜੀ ਹਾਂਜੀ ਹਾਂਜੀ,
ਪਲੇਅਰ ਤੇ ਪਲੇਅਰ ਵਰਗਾ ਬਣ ਜਾਂਦਾ ਹੈ।
ਵਾਹ ਵਾਹ,
ਇਨਸਾਨ।
ਉਹਦੇ ਵਰਗਾ ਇਨਸਾਨ, ਜਿਹੜਾ ਇੱਕ ਇਨਸਾਨ ਉਹਦੀ ਦੂਜਾ ਬੰਦਾ ਕਾਪੀ ਨਹੀਂ ਕਰ ਸਕਦਾ।
ਨਹੀਂ ਨਹੀਂ ਕਰ ਸਕਦਾ, ਸਹੀ ਗੱਲ ਆ।
ਕੱਪ ਨਹੀਂ ਕਰ
ਕਰਨ ਦੀ ਕੋਸ਼ਿਸ਼ ਕਰਦੇ ਇਦਾਂ ਗੱਲਾਂ ਬਾਤਾਂ ਨਾ, ਪਰ ਅੰਦਰੋਂ ਨਹੀਂ ਹੁੰਦੀ।
ਹਾਂ ਹਾਂ, ਅੰਦਰੋਂ ਨਹੀਂ ਹੁੰਦੀ, ਸਹੀ ਗੱਲ।
ਹਾਂ।
ਜੇ ਗੱਲ ਕਰੀਏ ਤੇ ਆਪਾਂ ਸੁਖਮਨ ਦੀ ਗੱਲ ਕਰਦੇ ਆਪਾਂ ਨਾ, ਜਿੱਦਾਂ ਕਿ ਇਹ ਨਹੀਂ ਇਕੱਲਾ ਆਪਣੇ ਮਾਝੇ 'ਚ, ਸਾਰੇ
ਹਾਂਜੀ। ਹੂੰ
ਸਾਰੇ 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 ਸਾਰੇ।
ਪੰਜਾਬ 'ਚ ਗੱਲ ਕਰੀਏ ਨਾ, ਟੌਪ ਦਾ ਸੀ।
ਸਾਰੇ
ਹਾਂਜੀ।
ਪੂਰਾ।
ਫੇਵਰਟ ਹੀ ਸਾਰਿਆਂ ਦਾ।
ਹਾਂ, ਤੇ ਉਹਨਾਂ ਬਾਹਰ ਬੜੇ ਕਾਫੀ ਖੜੇ ਮੁੰਡਿਆਂ ਨਾਲ, ਬੜੇ ਟੂਰ ਲਵਾਏ
ਪੂਰੇ।
ਉਹ ਤੇ ਸਾਧ ਅਸੀਂ ਨਾ ਸੁਖਮਨ ਨੂੰ ਇੱਕ ਵਾਰੀ ਹਰਿਆਣੇ ਲੈ ਕੇ ਖੇਡਣ, ਹਰਿਆਣੇ ਲੈ ਕੇ ਵੀ ਨੀ ਖੱਤਰੀ ਨਾਲ ਮੈਚ ਸਾਡਾ, ਤੇ ਤੂੰ ਮੰਨੇਗਾ ਵੀ ਇੰਨੀ ਦੁਨੀਆ ਉੱਥੇ ਚੀਕਾਂ ਵੱਜੀਆਂ, ਕੁੜੀ ਰੌਲਾ ਪਿਆ ਵੀ ਸੁਖਮਨ ਆਇਆ, ਜਿੱਦਾਂ ਕੋਈ ਵੱਖਰੀ ਚੀਜ਼ ਨਹੀਂ ਹੈਗੀ ਹੁੰਦੀ
ਬਾਹਰ। ਅੱਛਾ, ਹਰਿਆਣੇ। ਅੱਛਾ।
ਹਾਂ,
ਕਿਤੇ।
ਹਾਂ, ਵੱਖਰੀ ਜਹਾਜ਼ ਹੀ ਹੈਗਾ ਇੱਕ।
ਤੋਹਫਾ ਆ ਗਿਆ।
ਸਾਡੇ ਸੁਖਮਨ ਆਇਆ, ਜੋ ਸੁਖਮਨ ਆਇਆ ਮੇਲੇ ਤੇ, ਇਦਾਂ ਹੁੰਦੀ ਉੱਥੇ।
ਹਾਂ, ਉਹ ਬੜਾ ਜਿਸ ਤਰ੍ਹਾਂ ਹੁਣ ਛਿੱਲੂ ਅੱਜ ਆਉਂਦਾ ਇਸ ਤਰ੍ਹਾਂ ਆਪਣੇ,
ਹਾਂ ਹਾਂ,
ਇਦਾਂ ਹੀ
ਉਹ ਹਿਸਾਬ ਹੀ ਨਾ ਸੁਖਮਨ ਦਾ ਵੀ।
ਬਸ ਬਸ। ਹਾਂ, ਉਦੋਂ ਸੁਸ਼ੀਲ ਭਲਵਾਨ ਸ਼ਾਇਦ ਨਵਾਂ ਨਵਾਂ ਉਦੋਂ ਰੁਸਤਮ ਹਿੰਦ ਬਣਿਆ ਸੀ, ਤੇ ਉਹ ਚੀਫ ਗੈਸਟ ਉੱਥੇ ਆਇਆ ਸੀ, ਤੇ
ਲੋਕੀ ਇਹਨੂੰ ਵੇਖਣ ਨੂੰ ਤਰਸਦੇ। ਹੂੰ
ਠੀਕ ਹੈ।
ਸੁਸ਼ੀਲ ਵੀ ਚੇਚਾ ਸੁਖਮਨ ਨੂੰ ਮਿਲ ਆਇਆ ਗਰਾਊਂਡ 'ਚ ਵੀ, ਹਾਂ ਵੀ ਸੁਖਮਨ ਆਇਆ ਆਂਦੇ ਉਹ 'ਚ।
ਅੱਛਾ, ਚੇਚਾ ਆਇਆ।
ਸਹੀ ਗੱਲ।
ਸੁਖਮਨ ਆਇਆ। ਤੇ ਮੈਚ ਚਲੋ ਉਦੋਂ ਲੱਗਦੇ ਸੀ ਮੈਚ ਤੇ ਬੜਾ ਮੁਲਕ ਇਕੱਠ ਹੁੰਦਾ ਨਾ, ਤੇ ਹੁਣ ਮੁਲਕ ਦਾ ਬੜਾ ਫਰਕ ਪੈ ਗਿਆ ਨਾ।
ਹਾਂਜੀ ਹਾਂਜੀ। ਹੁਣ ਅਸਲ 'ਚ ਨਾ ਥੋੜ੍ਹਾ YouTube ਦਾ ਵੀ ਹੋ ਗਿਆ ਨਾ, ਹਰੇਕ ਨੂੰ
ਉੱਥੇ ਹੀ ਲੋਕੀ ਲਾਈਵ।
ਹੂੰ
ਹੁੰਦਾ ਵੀ ਮੈਂ ਫੋਨ 'ਤੇ ਬਹਿ ਕੇ ਵੇਖ ਲਾਂ।
ਹਾਂ ਹਾਂ, ਵੀ ਦਾ
ਪਹਿਲਾਂ YouTube ਘੱਟ ਸੀ ਤੇ ਦੁਨੀਆ ਇਕੱਠ ਜ਼ਿਆਦਾ ਸੀ,
ਗੁਰੂ ਤੁਹਾਨੂੰ ਇੱਕ ਵਾਰੀ,
ਇਕੱਠ ਜ਼ਿਆਦਾ ਆ ਹੁਣ, ਚੈਨਲ ਜ਼ਿਆਦਾ ਹੋ ਗਏ।
ਇੱਕ ਟਾਈਮ ਵੀ ਕੱਢਦੀ ਦੁਨੀਆ।
ਤੁਹਾਨੂੰ ਨਾ ਇੱਕ ਵਾਰੀ ਸੁਖਮ ਭਾਂ ਦੀ ਗੱਲ ਸੁਣਾਉਣਾ। ਗੋਪੀ ਜਠੌਲ ਦੇ ਪਿੰਡ ਨਾ ਮੈਚ ਹੁੰਦੇ ਆ।
ਰਹਿੰਦੇ ਬੰਦੇ ਬੰਦੇ।
ਗੋਪੀ ਜਠੌਲ, ਮੈਂ ਕਿਹਾ ਚੱਲ ਅਸੀਂ, ਮੈਂ ਤੇ ਮੇਰੇ ਪਿੰਡ ਦਾ ਮੁੰਡਾ ਅਸੀਂ ਚੱਲੇ ਸੀ ਕਿਤੇ। ਮੈਂ ਕਿਹਾ ਚੱਲ ਜਾਂਦੇ ਜਾਂਦੇ ਮੈਚ ਵੇਖ ਜਾਂਦੇ ਆ।
ਅੱਛਾ ਅੱਛਾ। ਹੂੰ।
ਅਸੀਂ ਮੈਚ ਵੇਖਣ ਲੱਗ ਪਏ। ਮੈਨੂੰ ਭਲਵਾਨ ਕਹਿੰਦਾ, ਤਾਬੇ ਗਰਾਊਂਡ 'ਚ ਆ ਜੀ।
ਹੂੰ।
ਮੈਂ ਕਿਹਾ ਠੀਕ ਆ। ਅਸੀਂ ਗਰਾਊਂਡ 'ਚ ਚੱਲ ਗਏ।
ਅੱਛਾ।
ਮੈਨੂੰ ਪਤਾ ਸੀ ਇਹਦੀ ਆਦਤ। ਮੈਂ ਕਿਹਾ ਇਹਨੇ ਮੈਨੂੰ, ਜੇ ਮੈਂ ਇਹਨੂੰ ਮਿਲ ਕੇ ਗਿਆ ਨਾ,
ਫੋਨ।
ਹੂੰ।
ਇਹਨੇ ਮੈਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਨੀ ਆ।
ਹਾਂ।
ਉਹ ਗੁਲਜ਼ਾਰੀ ਵੇਲਾ ਜੁਦਾ ਜਾਗਦਾ ਸੀ। ਅਸੀਂ ਨਾ ਉੱਥੋਂ ਜਿਉਂ ਮੋਟਰਸਾਈਕਲ ਭਜਾਇਆ ਸੀ। ਇਹਨੇ ਨਾ ਇਦਾਂ ਭਲਵਾਨ ਨੇ ਕੱਲੀ ਨਿੱਕਰ ਪਾਈ, ਇਹਨੇ ਤੇ ਗੁਲਜ਼ਾਰੀ ਨੇ ਸਾਡੇ ਮਗਰ ਗੱਡੀ ਲਾ ਲਈ।
ਹੂੰ।
ਇਹਨੇ ਸਾਨੂੰ ਕਿੰਨੀ ਚਾਰ ਜਾ ਕੇ ਨਾ ਸਾਨੂੰ ਘੇਰ ਲਿਆ। ਮੈਨੂੰ ਕਹਿੰਦਾ, ਤਾਬੇ ਤੇਰੇ ਕੀ ਭੈਣੇ ਸਾਲਿਆ, ਤੇਰੇ ਕੋਲ ਰੋਟੀ ਖਾਣ ਜਾਣਾ ਸੀ ਕਿਤੇ?
ਅੱਛਾ।
ਉਹਨੂੰ ਕੀ ਕਹਦੇ ਲੱਗਾ ਘਰੇ ਰੋਟੀ ਕਰ ਲਾ। ਉਹ ਮਾਂ ਨਹੀਂ ਭਲਵਾਨ ਜੀ, ਮੈਨੂੰ ਜ਼ਰੂਰੀ ਮੈਂ ਜਾਣਾ। ਗੁਲਜ਼ਾਰੀ ਨੂੰ ਕਹਿੰਦਾ, ਓਏ ਪਰਸ ਕੱਢ ਕੇ ਲਿਆ।
ਹੂੰ।
ਭਲਵਾਨ ਕੋ ਬਰਾਊਨ ਜਿਹਾ ਪਰਸ ਹੁੰਦਾ ਸੀ, ਉਹ ਕੱਢ ਕੇ ਤੇ ਮੈਨੂੰ ਕਹਿੰਦਾ, ਆਲੇ ਤੇਰਾ 2000 ਹਿੱਸਾ। ਮੈਂ ਕਿਹਾ, ਮੇਰਾ ਕਾਹਦਾ?
ਅੱਛਾ।
ਮੈਂ ਤਾਂ ਮੈਂ ਕਿਹਾ ਚੱਲ ਤੁਸੀਂ ਆਖਿਆ ਮੈਚ ਵੇਖਣ ਗਰਾਊਂਡ ਦਾ, ਨਹੀਂ ਇਹ ਲੈਣੇ ਪੈਣੇ।
ਹੂੰ।
ਗੁਲਜ਼ਾਰੀ ਨੂੰ ਪੁੱਛਿਓ, ਉੱਥੇ ਜਿਉਂ ਬੈਠੇ। ਕਹਿੰਦਾ ਤੇਰਾ ਕੀ ਲੱਗਦਾ? ਮੈਂ ਕਿਹਾ ਤੂੰ ਭਾਨਾ ਮੇਰਾ ਵੱਡਾ ਭਰਾ। ਕਹਿੰਦਾ ਵੱਡੇ ਭਰਾ ਕਰਕੇ। ਮੈਂ ਕਿਹਾ ਲੈ ਭਾਂਜੀ, ਅਸੀਂ ਉਹਦੇ ਗੁਲਜ਼ਾਰੀ ਨੂੰ ਪੁੱਛੀ ਤਾਂ ਕਹਿਣਾ ਉਹਨੂੰ 500 ਰੁਪਏ ਦੇ ਕੇ ਬਾਅਦ 'ਚ ਮੈਂ ਕਿਹਾ ਭਾਂਜੀ ਆ ਹੁਣ ਘਰੇ ਚੱਲੀਏ।
ਹੂੰ। ਅੱਛਾ। ਅੱਛਾ।
ਕਹਿੰਦਾ ਹੁਣ ਮੇਰੇ ਅੱਖਾਂ ਲਾਗੋਂ ਦੂਰ ਹੋ ਜਾ, ਜੇ ਖੜਨਾ ਹੁੰਦਾ ਸਾਲਿਆ ਗਰਾਊਂਡ 'ਚ ਕਿਉਂ ਭੱਜ ਕੇ ਆਇਆ ਸੀ?
ਸਹੀ ਗੱਲ ਆ ਵਾਲਾ ਇੰਨਾ
<laughs> ਐਦਾਂ ਦਾ
ਨਾ
ਲੱਗਦਾ
ਸੁਭਾਅ ਸੀ ਉਹਦਾ।
ਬੰਦਾ ਵੱਖਰਾ ਹੈ ਥੋੜਾ ਕੁਝ।
ਇੰਨਾ ਸੁਭਾਅ ਸੁਭਾਅ।
ਹਾਂ, ਆਪਣੀ ਪੱਧਰੀ ਜਿਹੜਾ ਥੋੜੇ ਦਿਨ ਮੈਚ ਲੰਘ ਕੇ ਗਿਆ, ਇਹ ਮੈਚ ਤੇ ਨਾ ਮੇਰੇ ਨਾਲ ਸੁਖਮਨ ਭਾਨੇ ਖੇਡਣ ਲਈ ਗਿਆ, ਖੇਡਣ ਲਈ ਗਿਆ ਤੇ ਮੈਂ ਖੇਡਣ ਆ ਗਿਆ।
ਹਾਂ। ਹੂੰ ਹੂੰ
ਪਹਿਲਾਂ ਮੈਚ ਮੱਖਣ ਭਾਨ ਉਹਨਾਂ ਨਾਲ ਸੀ, ਭੀਮ ਘੁੰਗੜੀ ਵਧੀਆ ਸੱਟਾਂ, ਉਹ ਚ ਨਹੀਂ ਸੁਖਮਨ ਭਾਨ ਖੇਡਿਆ।
ਹੂੰ
ਮੈਂ ਖੇਡਿਆ, ਚੱਲ ਜ਼ੋਰ ਮਾਰਿਆ, ਮੈਚ ਜਿੱਤ ਗਏ।
ਬੰਦਿਆਂ ਦੇ ਵਲੌਗ ਬਣ ਜਾਣੇ, ਮੈਂ ਵਲੌਗ ਚ ਖਲੋਤਾ।
ਫਾਈਨਲ ਮੈਚ ਨਾ ਗੋਪੀ ਭਾਨ ਆ ਗਿਆ ਤੇ ਦੁਨੀਆ ਕਵੇ ਵੀ ਸੁਖਮਨ ਲੀੜੇ
ਹੂੰ
ਅੱਛਾ।
ਹੂੰ
ਆਇਆ ਤੇ ਸਾਰੇ ਚੱਲ ਗਏ, ਕਹਿੰਦਾ ਸ਼ੇਰਾ ਲਾਈਏ ਲੀੜੇ।
ਹੂੰ
ਅੱਛਾ।
ਭਾਜੀ ਮਰਜ਼ੀ ਤੁਹਾਡੀ ਹੈ ਨਾ।
ਅੱਛਾ।
ਸਾਡੀ ਟੀਮ ਸਾਰੀ ਫਾਈਨਲ ਖੇਡਣ ਚੱਲ ਗਈ ਤੇ ਮਿੰਟੋ ਮਿੰਟ ਲੀੜੇ ਲਾਏ, ਤੁਰ ਪਿਆ ਨਾਲ ਮੇਰੇ।
ਅੱਛਾ।
ਐਂਡ ਤੇ ਅਸੀਂ ਗਏ ਤੇ ਫਾਈਨਲ 'ਚ ਖੇਡਣ ਲੱਗ ਪਏ। ਦੋ ਕੌਡੀਆਂ ਪਾਈਆਂ ਨੇ, ਜੱਗਾ ਮਾਣੂ ਕੇ ਗਿੱਲਾਂ ਨਾਲ ਨਵਾਂ ਨਵਾਂ ਉੱਠਿਆ ਸੀ, ਗੋਪੀ ਨੇ ਸੱਦਿਆ ਫਰੰਦੀਪੁਰੀ ਨੂੰ।
ਹੂੰ
ਅੱਛਾ।
ਹਾਂ।
ਅੱਛਾ, ਉਹਨਾਂ ਨੂੰ ਜ਼ਿਆਦਾ
ਆਹੋ, ਇਹਨੇ ਦੋ ਕੁੜੀਆਂ, ਇੱਕ ਪਾਇਆ ਜੱਗੀ ਨੂੰ ਹੱਥ ਲਾਇਆ, ਇੱਕ ਗੋਪੀ ਭਾਨੂੰ, ਤੇ ਛਾਲ ਮਾਰੀ ਦੋਵਾਂ ਦੀ ਹਨਾ।
ਆਹ ਛਾਲ ਮਾਰੀ, ਨੀਲੀ ਨਿੱਕਰ ਪਾਈ ਭਲਵਾਨ ਨੇ।
ਆਹ ਤੇ ਦੁਨੀਆ ਚਾਂਗਾ ਮਾਰੇ, ਗੋਪੀ ਖੇਡਿਆ। ਮੈਂ ਮੇਰੇ ਨਾਲ 14 ਕੌਡੀਆਂ ਪਾ ਕੇ ਬੈਸਟ ਨਿਕਲਿਆ ਉੱਥੇ।
ਬਸਟ ਨਿਕਲਿਆ ਉਦੋਂ।
ਤੇ ਸਾਡਾ ਕਿਸੇ ਨੂੰ ਪਤਾ ਨਹੀਂ 14 ਪਾਈਆਂ ਵਾ,
ਹਾਂ।
14 ਪਾਈਆਂ।
ਉਹਦੀਆਂ ਦੋ ਹੀ ਸਰ ਦਿਹਾੜੀ ਮੇਰੇ ਨਾਲ 2-3 ਦਿਨ ਰੀਲਾਂ ਹੀ ਚੱਲਦੀਆਂ ਰਹੀਆਂ
ਆਹੋ।
ਰੀਲਾ ਸਟੇਟ ਸੀ।
ਸਟੇਟਸ ਤੇ ਵੀ ਸੁਖਮਨ ਨੇ ਦੋ ਕੌਡੀਆਂ ਪਾਈਆਂ।
ਜਦੋਂ ਉਹਨੇ ਵੇਖਿਆ ਗਿੱਟਾ ਜਿਹਾ ਫੜਨ ਲੱਗਾ ਕਿੱਦਾਂ
ਦੋ ਵਧੀਆ।
ਆਹ ਕਰਨ ਲਈ
ਭਲਵਾਨ ਗਿੱਟਾ ਛਡਾ ਕੇ ਟਰਨ ਲਈ, ਉਹ ਅਜੇ ਤੱਕ ਬੜੀ ਵੀਡੀਓ ਚੱਲਦੀ ਕਿਸੇ ਵੇਲੇ।
ਹਾਂ, ਚੱਲਦੀ ਚੱਲਦੀ ਬੜੀ, ਸਹੀ ਗੱਲ ਅਜੇ
ਤੇ ਉਹ ਬਾਅਦ ਚ ਨਾ
ਹਾਂ।
ਤੱਕ।
ਬਹਾਨੇ ਨਾ ਰਾਤ ਨੂੰ ਪੈਸੇ ਬਣਦੇ ਤੇ ਉਹ 2200-2200 ਦਾ ਉਹਨਾਂ ਦਿਨਾਂ 'ਚ ਆਉਂਦਾ ਸੀ, ਥੋੜੇ ਪੈਸੇ ਹਨਾ, 2200-2200 ਦਾ ਆਉਂਦਾ ਕਿ ਮੈਨੂੰ ਨਾ ਭਾਨੇ ਅੱਜ ਨਾ
ਹੂੰ। ਹੂੰ। 2200 ਅੱਜ ਗੱਲ ਕਰੀ ਅੱਜ ਕਿੰਨੇ ਬਣਦੇ 2200?
ਆਹ ਤੇ ਮੈਨੂੰ ਨਾ ਭਾਨੇ ਨਾ ਕਿ 1800-1800 ਆਉਂਦਾ ਸੀ, ਮੈਨੂੰ 500 ਰੁਪਏ ਵੱਧ ਦੇ ਦਿੱਤਾ, ਵੱਧ ਦੇ ਦਿੱਤਾ।
ਅੱਛਾ।
ਤੇ ਉਹ ਗੋਪੀ ਨਹੀਂ ਤੇਜਾ ਸਿੰਘ ਲਾਗੇ ਬੈਠਾ, ਭਾਣ ਨੂੰ ਗੋਪੀ ਹੁੰਦਾ ਵੀ ਮੈਂ ਵੀ ਲਾਗੇ ਵੀ ਭਾਣ ਵੀ 500 ਕਿੱਥੋਂ ਦੇਣ ਦਿਆ ਵਾ ਤੇ ਤੇਰਾ ਹਿੱਸਾ ਘਟਦਾ ਵਾ। ਆਂਦਾ ਕੋਈ ਨਹੀਂ ਆ, ਉਹ ਮੈਂ ਇੱਕ ਮੈਚ ਹੀ ਖੇਡਿਆ, ਕੋਈ
ਅੱਛਾ।
ਉਹ ਗੁਰੂ ਏਦਾਂ ਭਲਾ
ਨਹੀਂ ਮੈਨੂੰ 1500 ਆਜੂ ਕੀ ਹੋ ਆਂਦਾ,
1500
ਜਦੋਂ ਏਦਾਂ ਕਹਿੰਦੇ
ਮੈਂ
ਜੂ ਸਹੀ ਗੱਲ।
ਹੁੰਦੇ ਨਾ, ਅਸੀਂ
ਇੱਕੋ ਹੀ ਖੇਡਿਆ, ਸ਼ੇਰਾ ਬਾਹਰੋਂ ਆਇਆ ਵਾ ਸੱਦਿਆ ਇਹਨੂੰ,
ਹਾਂ ਤਾਂ ਯਾਰ, ਹਾਂ
ਇੱਕ ਵਾਰੀ ਨੂੰ
ਇਹਨੇ
ਤਾਂ ਹੀ,
ਕਿਹਾ, ਅਸੀਂ ਕਿਹਾ ਭਾਨਾ
ਜ਼ੋਰ ਮਾਰਿਆ
ਹਾਂ
ਪੈਸੇ,
ਇਦਾਂ ਦਾ।
ਇੱਦਾਂ ਦਾ।
ਅਸੀਂ ਕਿਹਾ ਪੈਸੇ ਭਾਨਾ ਵੱਧ ਰੱਖ ਲਿਆ ਕਰ, ਤੂੰ ਸੀਨੀਅਰ ਆ। ਸਾਨੂੰ ਮੈਨੂੰ ਬਾਂਹ ਫੜ ਕੇ ਕਹਿੰਦਾ ਤੈਨੂੰ ਉੱਤੋਂ ਕਿੰਨੇ ਹੋਏ? ਮੈਂ ਕਿਹਾ ਕੋਈ ਨਹੀਂ। ਕਹਿੰਦਾ ਅੱਜ ਤੋਂ ਬਾਅਦ ਇਹ ਗੱਲ ਨਹੀਂ ਕਹਿਣੀ।
ਅੱਛਾ।
ਕਹਿੰਦਾ ਮੈਨੂੰ ਤਾਂ 15,000 ਸਾਲੇ ਉੱਤੋਂ ਹੋ ਗਿਆ,
ਹੂੰ।
ਜਦੋਂ ਬੰਦਾ ਚਾਹੁੰਦਾ
ਕਰੋ ਕਹਿੰਦਾ ਮੇਰੇ ਨਾਲ ਬਰਾਬਰ ਦੇ।
ਸਹੀ ਗੱਲ ਹੈ, ਸਹੀ ਗੱਲ।
ਤਾਂ ਉਹਨੇ ਆਪਣੇ ਨੂੰ ਆਪਣਾ ਹਿੱਸਾ ਛੱਡ ਵੀ ਆਪਣਾ ਵੱਧ ਰੱਖਣਾ ਤਗੜਾ ਸੀ ਭਾਵੇਂ ਜੂਨੀਅਰ ਹਨਾ, ਉਹਨੇ ਆਪਣੇ ਚੋਂ 500 ਮੈਨੂੰ ਦੇ ਦਿੱਤਾ।
ਹਾਂ। ਹੂੰ।
ਉਹ ਕਹਿੰਦਾ ਮੈਨੂੰ ਉੱਤੋਂ ਬੜੇ ਹੋ ਜਾਂਦੇ ਆ।
ਮੈਂ ਕਿਹਾ ਲਵਾਂ ਨਾ, ਕਹਿੰਦਾ ਨਹੀਂ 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 ਤੂੰ ਦੋਵਾਂ 'ਚ
ਉਹ ਪਤਾ ਕੀ ਸੋਚਦਾ ਹੈ ਕਿ ਮੈਨੂੰ
ਹਾਂ।
ਜ਼ੋਰ ਮਾਰਿਆ, ਇੱਕ ਖੇਡਿਆ।
ਉੱਤੋਂ ਪੈਸੇ ਹੋ ਗਏ, ਮੈਂ ਕਿਸੇ ਦਾ ਹੱਕ ਨਹੀਂ ਖਾਣਾ।
ਹੱਕ ਨਹੀਂ ਖਾਣਾ, ਹੱਕ ਨਹੀਂ ਖਾਣਾ, ਗੱਲ ਕਾਹਦੀ
ਹਾਂ।
ਹਾਂ ਇਹ ਚੱਕਰ।
ਬੰਦਾ ਸਾਹ ਦੀ।
ਚਲੋ ਹੋ ਰਹੀ ਤਿਆਰਾਂ, ਲੇਟ ਹੋ ਜਾਣਾ।
Okay okay.
ਸਾਡੇ ਭਰਾ ਨੇ ਹੁਣ ਨੰਬਰ ਦੱਸੀਏ ਜੀ ਕਿੰਨੇ ਕਿੰਨੇ ਨੰਬਰ ਆਏ। ਸਤਲਾਣਾ ਸਾਹਿਬ ਦੀ ਟੀਮ ਦੇ ਨੰਬਰ ਨੇ 13, ਹਾਰ Punjab Lions Kabaddi Club Majha plus Sohal ਪਿੰਡ ਦੀ ਟੀਮ ਦੇ ਇਸ ਟੀਮ ਦੇ ਨੰਬਰ ਨੇ 18।
ਉਧਰ ਸਿਡਨੀ ਵਾਲੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਆ। ਸਿਰੇ ਦੀਆਂ ਟੀਮਾਂ ਮੇਰੇ ਮਿੱਤਰੋ।
ਜਿਗਰ ਦਾ ਮਾਣ ਆ ਮੁੰਡਾ, ਖੇਡਿਆ ਅਮਰੀਕਾ, ਖੇਡਿਆ ਕੈਨੇਡਾ, ਖੇਡਿਆ ਨਿਊਜ਼ੀਲੈਂਡ ਦਾ ਵਰਲਡ ਕੱਪ। ਜਿਹੜੇ ਮੇਲੇ ਦੇ ਕਹੂ ਨੀਟੂ ਕੰਗ ਹੋਣੀ ਕੈਨੇਡਾ ਤੋਂ, ਸਰੀ ਤੋਂ, ਤੇ ਲਾਲ ਸੰਧੂ ਆਸਟ੍ਰੇਲੀਆ ਤੋਂ, ਹਰਵਿੰਦਰ ਲੱਡੂ ਜਹਾਂਗੀਰ, ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਦਿੱਤਾ ਜਾਊਗਾ। ਬਹੁਤ ਬਹੁਤ ਮੁਬਾਰਕਾਂ ਸਾਡੇ ਵੀਰ ਨੂੰ। ਆ ਵੀ ਛੰਦਿਆ ਸ਼ੇਰ ਕਹਾਣੀ।
7-5 ਹੋਏ ਫਿਰ।
ਇੱਕ ਦਿਨ ਨੋਟ ਕਰ ਲਓ, ਵੱਡਾ ਜਿਹੜਾ ਖੇਡ ਮੇਲਾ ਇਸ ਏਰੀਏ ਵਿੱਚ ਝਬਾਲ ਕਲਾਂ ਦੀ ਧਰਤੀ ਤੇ ਖੇਡਿਆ ਜਾਣਾ ਹੈ। ਜਿਸ ਖੇਡ ਮੇਲੇ ਦੇ ਬੁਲਟ ਮੋਟਰਸਾਈਕਲ ਬੈਸਟ ਰੇਡਰ ਤੇ ਸਟਾਪਰ ਦੇ ਲਈ ਹੋਣਗੇ, ਵੱਡੀਆਂ ਗੱਲਾਂ ਹੋਣਗੀਆਂ ਜ਼ਰੂਰੀ। ਬੱਲਪੁਰੀਆ ਲਓ ਸਾਹਮਣੇ ਰੇਡ ਪਾਉਣ ਲਈ ਵਧਿਆ ਹੋਇਆ ਹੈ ਬਾਬੇ ਮੱਘੇ ਦਾ ਲੱਖ ਤੇ ਜ਼ਿਕਰ। ਰੇਡ ਪਾ ਰਿਹਾ ਸਾਹਮਣੇ, ਚਾਰ ਤਿਆਰ ਬਰ ਤਿਆਰ ਨੇ। ਲੈ ਵੀ ਮੰਨਿਆ ਹੋ ਮੂਰੇ ਜਾਂ ਕਹਦੇ ਲਾਹੌਰੀ ਮੱਲ ਵਾਲੇ ਨੂੰ, ਉਹ ਟੱਕਰ ਝੋਟੀ ਦੀ ਹੈ, ਜ਼ੋਰ ਲੱਗਿਆ ਹੋਇਆ ਹੈ। ਹਰ ਜੋ ਪਿੱਛੇ ਧੰਨ ਧੰਨ ਬਾਬਾ ਸੈਣ ਭਗਤ ਜੀਆਂ ਦਾ ਪ੍ਰਕਾਸ਼ ਉਤਸਵ ਦਿਹਾੜਾ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹੈ। ਕਰਨ ਸੰਧੂ, ਹਰਦੀਪ ਸਿੰਘ ਬਿੱਟੂ ਦੇ, ਹਰਿੰਦਰ ਸਿੰਘ ਹਿੰਦਾ ਸਵਰਗਵਾਸੀ ਲਖਬੀਰ ਸਿੰਘ ਦਾ ਸੁਪੁੱਤਰ, ਉਹ ਵੀ ਪੱਕੇ ਤੌਰ ਤੇ ਅਮਰੀਕਾ ਵਾਲਾ ਬਣ ਗਿਆ ਹੈ। ਸ਼ਿੰਦੇ ਵੀਰ ਚੱਕ ਮਾਈਕ ਕਰਦੇ ਮੁੰਡੇ ਦੀ ਸਿਫਤ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਭਾਗਾਂ ਵਾਲੀ ਧਰਤੀ ਹੈ। ਅੱਜ ਜਿਸ ਧਰਤੀ ਤੇ ਕਹਿੰਦੇ ਰੌਣਕਾਂ ਲੱਗੀਆਂ, ਬਹਾਰਾਂ ਲੱਗੀਆਂ, ਬਾਕੀ ਮਿਹਰ ਕਰੇ ਪ੍ਰਮਾਤਮਾ। ਓਏ ਪੈਰਾਂ ਥੱਲੇ ਭਾਂਬੜ ਮੱਚੂ, ਅੱਜ ਬਸੰਤੀ ਨੀ, ਅੱਜ ਗੱਬਰ ਨੱਚੂ। ਆਹ ਰਮਦਾਸ ਪਿੰਡ ਵਾਲਾ ਕਹਿੰਦੇ ਘੋੜਾ ਗੋਲਡੀ ਕੈਨੇਡਾ ਬੈਠਾ ਹੈ, ਨਾਲ ਗੋਪੀ ਡੋਣੀ ਵੀਰ ਨੇ ਸਾਡੇ ਰਣਜੋਤ ਸਿੰਘ ਜੋਧਾ ਸਰਪੰਚ।
ਇੱਕ ਵੱਡਾ ਸਰਪੰਚ ਹੈ, ਇੱਕ ਅਹੁਦਾ ਵੱਡਾ ਹੈ। ਔਰ ਮੁਬਾਰਕਬਾਦ ਹੈ ਭਰਾ ਸਾਡੇ ਨੂੰ, ਗੁਰਦੇਵ ਸਿੰਘ ਜੀ ਫੌਜੀ ਸਾਹਿਬ ਸਰਪੰਚ ਬਣੇ ਨੇ। ਨਾਲ ਲਾਡੀ ਸੋਹਲ ਹੋਣੀਂ, ਜੱਜ ਮਾਸਟਰ ਜੀ ਬਹੁਤ ਪਿਆਰ ਦਿੰਦੇ ਨੇ, ਅਸੀਂ ਧੰਨਵਾਦ ਕਰਾਂਗੇ। ਆਓ ਸਾਹਮਣੇ ਕਹਿੰਦੇ ਮਹਾਂਵੀਰ ਕਾਲੀਏ ਸਕੱਤਰੇ ਵਾਲੇ ਦੀ ਰੇਡ ਪੈਂਦੀ ਹੈ ਤੇ ਇੱਕ ਠਾਲੇ ਵਾਲਾ ਕਹਿੰਦੇ ਬੱਲਾ।
ਜੱਫੇ ਲਾਵੇਗਾ, ਓਨੇ 5-500 ਰੁਪਏ ਦੇ ਵੱਡੇ ਮਾਣ ਸਨਮਾਨ ਹੋਣਗੇ ਸਾਡੇ ਰਾਜਵੀਰ ਸਿੰਘ ਜੀ, ਸਾਡੇ ਫੌਜੀ ਸਾਹਿਬ ਨੇ। ਲਓ ਸਾਹਮਣੇ ਤਾਬਾ ਮਹਾਵਾ ਪਿੰਡ ਹੈ ਨੌਜਵਾਨ ਦਾ, ਬਾਰਡਰ ਦੇ ਘੇਰਿਆਂ ਵਿੱਚ ਵਸਿਆ ਪਿੰਡ ਹੈ ਤੇ ਆ ਵੀ ਉਸੇ ਏਰੀਏ ਦਾ ਮੰਨਾ ਗੁੱਜੇ ਪੀਰ ਪਿੰਡ ਵਾਲਾ। ਲਓ ਜੱਫਾ ਕਿ ਨਹੀਂ ਕਰੂ ਕਮਾਲ, ਮੰਨਾ ਗੁੱਜੇ ਪੀਰ ਵਾਲਾ ਚੰਬੜ ਗਿਆ। ਇਹ ਲੱਗਿਆ ਪਿਆ ਜ਼ੋਰ, ਐ ਚੰਬੜਿਆ ਜਿਵੇਂ ਚੁੰਬਕ ਚੰਬੜਦੀ ਹੁੰਦੀ ਆ ਮੇਰੇ ਮਿੱਤਰੋ। ਇੱਕ ਪਾਸੇ ਮੰਨਾ ਗੁੱਜੇ ਪੀਰ ਵਾਲਾ ਸਤਲਾਣੀ ਸਾਹਿਬ ਦੀ ਟੀਮ ਦੇ ਲਈ ਇੱਕ ਟਾਪ ਦਾ ਜੱਫਾ, ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਰਣਜੋਤ ਸਿੰਘ ਜੋਧਾ ਸਰਪੰਚ ਸਾਡਾ ਵੀਰ ਤੇ ਗੁਰਦੇਵ ਸਿੰਘ ਜੀ ਫੌਜੀ ਸਾਹਿਬ ਸਰਪੰਚ ਸਾਹਿਬ ਆਨੰਦ ਮਾਣ ਰਿਹਾ। ਸਮੂਹ ਗ੍ਰਾਮ ਪੰਚਾਇਤ ਨਗਰ ਸੋਹਲ ਸਾਰੀ ਸੰਗਤ ਵੱਲੋਂ ਜੀ ਆਇਆਂ ਕਿਹਾ ਜਾ ਰਿਹਾ ਹੈ, ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਸਾਬਾ ਚਵਿੰਡੇ ਵਾਲਾ, ਪਰ ਸਾਹਮਣੇ ਸੋਗੇ ਵਾਲੇ ਟਾਵਰ ਨੇ ਟਰਾਈ ਕੀਤੀ ਤੇ ਪੁਆਇੰਟ ਰੇਡਰ ਦੇ ਹਿੱਸੇ।
ਭਿੰਦਾ ਕਬੱਡੀ ਪਾ ਰਿਹਾ ਹੈ। ਮੈਂ ਦੇਖਦਾ ਸਾਹਮਣੇ ਕਹਿੰਦੇ ਲੌਰੀ ਮੱਲਾ ਰਾਣਾ ਤਿਆਰ ਬਰ ਤਿਆਰ ਹੈ। ਨਾਲ ਘਰਿੰਡੇ ਦੇ ਕਹਿੰਦੇ ਆਓ ਸਾਧੂ ਦੀਆਂ ਗੱਲਾਂ ਹੁੰਦੀਆਂ, ਪਰ ਇੱਧਰ ਸਾਡੇ ਵਾਲਿਆ ਆਓ ਨੌਜਵਾਨ ਕਹਿੰਦੇ ਕਸੇਲ ਵਾਲਾ, ਆਓ ਢੱਡਾਂ ਵਾਲਾ ਰਾਣਾ ਤਿਆਰ ਬਰ ਤਿਆਰ ਹੈ, ਪਰ ਸਾਹਮਣੇ ਲਾਈਨ ਟੱਚ ਤੇ ਜੱਜ ਮਾਸਟਰ ਜੀ ਇਸ਼ਾਰਾ ਕਰਦੇ ਹੈ। ਇੱਕ ਬਹੁਤ ਵੱਡੀ ਗੱਲ ਹੈ, ਅਗਲੀ ਰੇਡ ਤੇ ਬੋਲ ਰਾਣੇ।
ਆਓ ਬਿੱਕਾ ਭਲੇ ਪਿੰਡ ਵਾਲਾ, ਸਾਡੇ ਰਾਜਨ ਫੌਜੀ ਸਾਹਿਬ ਦਾ ਵੀ ਧੰਨਵਾਦ ਹੈ, ਵੱਡੇ ਪਿਆਰ ਦੇ ਰਿਹਾ ਹੈ ਇਹਨਾਂ ਲਫ਼ਜ਼ਾਂ ਦੇ ਨਾਲ, ਖਿਡਾਰੀਆਂ ਦੇ ਲਈ ਵੀ ਵੱਡੇ ਪਿਆਰ ਦਿੱਤੇ ਜਾ ਰਹੇ ਆ। ਸੋਨੂ ਸੋਹਲ ਸਾਡੇ ਭਰਾ ਦੀ ਬੜੀ ਪਿਆਰੀ ਸਾਊਂਡ ਹੈ। ਲਓ ਸਾਹਮਣੇ ਬਿੱਕਾ ਭਲੇ ਪਿੰਡ ਵਾਲਾ ਮੁੰਡਾ ਰੇਡ ਪਾ ਰਿਹਾ ਮੇਰੇ ਮਿੱਤਰੋ, ਸਾਹਮਣੇ ਟੱਕਰ। ਆਓ।
ਇਧਰ ਸਾਡੇ ਕਹਿੰਦੇ ਵਿਸ਼ਾਲ ਸੰਧੂ ਆਇਆ ਹੈ, ਆਸਟ੍ਰੇਲੀਆ ਬੈਠਾ ਵੱਡਾ ਭਰਾ ਕਹਿੰਦੇ ਕਰਨ ਸੰਧੂ, ਇੱਕ ਵੱਡੀ ਟੀਮ ਬਣਾਈ ਕਹਿੰਦੇ ਸਿਡਨੀ ਸ਼ਹਿਰ ਵਿੱਚ। ਗੱਲ ਧੰਮੇ ਹੋਣਾਂ ਦੀ ਚੱਲਦੀ ਹੈ, ਨਾਲ ਸਾਜਨ ਹੋਣੀਂ ਵੀਰ ਨੇ। ਔਰ ਰਮਦਾਸ ਵਾਲੇ ਘੋੜੇ ਦੀ ਰੇਡ ਪੈਂਦੀ ਤੇ ਉਧਰਲੇ ਪਾਸੇ ਦੇਖਦੇ ਆ ਰਾਣਾ ਕਹਿੰਦੇ ਲਾਹੌਰੀ ਮੱਲ ਵਾਲਾ। ਆਹ ਉਸ ਵੇਲੇ
ਰਾਣਿਆ 500 ਦਿੱਤਾ ਜਾਣਾ ਹੈ ਰਾਜਨ ਫੌਜੀ ਸਾਹਿਬ ਵੱਲੋਂ, ਜੇਕਰ ਜੱਫਾ ਲੱਗ ਗਿਆ, ਇਹ ਮਾਇਆ ਜੱਫੇ ਦੇ ਲਾਈ ਏ। ਰਾਜਨ ਫੌਜੀ ਸਾਹਿਬ ਦੇ ਲਖਤੇ ਜਿਗਰ, ਪਰ ਸਾਹਮਣੇ ਸਾਬੀ ਬਾਗੜੀਆਂ ਪਿੰਡ ਹੈ ਨੌਜਵਾਨ ਦਾ, ਕਬੱਡੀ ਕਬੱਡੀ ਕਰਦਾ ਹੋਇਆ ਚਾਰ ਸਟਾਪਰ ਉੱਪਰ ਬੋਲਿਆ ਧਾਵਾ, ਪਰ ਸਾਹਮਣੇ ਟੱਕਰ ਚੋਟੀ ਦੀ ਹੋਈ ਹੈ। ਛੋਟੇ ਵੀਰ ਵੇਖ ਸਾਹਮਣੇ ਯੂਲੀ ਫੇਰ ਆ ਗਿਆ ਹੈ।
ਲਓ ਸਾਹਮਣੇ ਕਹਿੰਦੇ ਜੂਲੀ ਫੇਰ ਆ ਗਿਆ, ਫੇਰ ਆ ਨਹੀਂ ਗਿਆ, ਪਤੰਦਰਾਂ ਨੇ ਘੱਲਿਆ ਹੈ। ਇਹ ਬੱਲਪੁਰੀ ਹੈ। ਇਸ ਵੇਲੇ ਕਹਿੰਦੇ ਜੂਲੀ ਕਬੱਡੀ ਪਾ ਰਿਹਾ ਹੈ। ਉਧਰ ਅਸੀਂ ਧੰਨਵਾਦ ਕਰਦੇ ਹਾਂ ਜੋਧਾ ਸੋਹਲ ਸਰਪੰਚ, ਨਾਲ ਕਸ਼ਮੀਰ ਸਿੰਘ ਜੀ ਮੈਂਬਰ, ਹਰਜਿੰਦਰ ਸਿੰਘ ਜੀ ਜਿੰਦੂ ਮੈਂਬਰ। ਪਰ ਇਧਰਲੇ ਪਾਸੇ
ਓਏ ਟੱਕਰ ਤੇ ਚੱਕਰ ਕਦੇ ਕਦੇ ਦੇਖਣ ਨੂੰ ਮਿਲਦੀ।
ਮਾਂ ਖੇਡ ਕਬੱਡੀ ਦੇ। ਲਓ ਸਾਹਮਣੇ ਮਹਾਵੀਰ ਕਾਲੀਏ ਸਕੱਤਰੇ ਪਿੰਡ ਵਾਲਾ। ਲਓ ਟੱਚ ਡਬਲ ਤੇ ਪੁਆਇੰਟ ਇਸ ਸਮੇਂ ਰੇਡਰ ਦੇ ਹਿੱਸੇ। ਮੱਲੀਆਂ ਨਜ਼ਦੀਕ ਜੰਡਿਆਲਾ ਗੁਰੂ, ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਤੇ ਛੋਹ ਪ੍ਰਾਪਤ ਧਰਤੀ ਹੈ। ਵੱਡੀਆਂ ਰੌਣਕਾਂ ਬਹਾਰਾਂ 15 ਦਸੰਬਰ ਨੂੰ ਮੋਹਿਤ ਸੋਹਲ ਪਿੰਡ ਵਾਲਿਆ ਪਿੰਡ ਮੱਲੀਆਂ ਦੀ ਧਰਤੀ ਤੇ ਲੱਗਣਗੀਆਂ। ਉਹ ਢੰਡਾਂ ਵਾਲਾ ਰਾਣਾ,
ਉਹ ਢੰਡਾਂ ਵਾਲਾ ਰਾਣਾ ਪਰ ਮੋਹਿਤ ਸੋਹਲ ਪਿੰਡ ਵਾਲਾ। ਮੀਰ ਸਿੰਘ ਮੈਂਬਰ ਸਾਹਿਬ, ਸਰਦਾਰ ਹਰਜਿੰਦਰ ਸਿੰਘ ਜਿੰਦੂ ਮੈਂਬਰ, ਸਰਦਾਰ ਕਰਮਜੀਤ ਸਿੰਘ ਮੈਂਬਰ ਸਾਹਿਬ, ਬਾਊ ਬਾਵਾ, ਚਾਚਾ ਪਿੰਦੂ ਜੀ, ਹਰਦਿਆਲ ਸਿੰਘ ਸੋਹਲ ਜੀ, ਚੇਅਰਮੈਨ ਸਾਹਿਬ ਤੇਗਾ ਸਿੰਘ ਜੀ, ਧੰਨਵਾਦ ਕਰਦੇ ਇਹਨਾਂ ਦਾ। ਮਨਜੀਤ ਸਿੰਘ ਬਾਰੀਆ ਮੈਂਬਰ ਸਾਹਿਬ, ਸਾਰੀ ਪੰਚਾਇਤ ਦਾ ਧੰਨਵਾਦ ਕਰਦੇ ਆ। ਪਰ ਉਧਰਲੇ ਪਾਸੇ ਕੁੰਡੀਆਂ ਦੇ ਸਿੰਗ ਫਸ ਗਏ। ਉਹ ਕੋਈ ਨਿੱਤਰੂ ਬੁਲਾਵੇ ਖਾਣੀ। ਉਹ ਬੱਲੇ ਬੱਲੇ ਬੱਲੇ, ਲੈ ਵੀ 16 ਵਾਲੇ ਕਰੀ ਤਾੜੀ ਠੋਕਣੀ ਚਾਹੀਦੀ ਹੈ। ਉਹ ਸਾਬੇ ਨੂੰ ਕਹਿੰਦੇ ਲਾ ਤਗੜਾ ਜੱਫਾ।
ਗੱਲ ਵੀ ਭਿੰਦਿਆ ਪਾ ਖਾਂ ਕਬੱਡੀ। ਔਰ ਧੰਨਵਾਦ ਸਰਦਾਰ ਤਰਲੋਚਨ ਸਿੰਘ ਜੀ ਸੋਹਲ, ਨਾਲ ਸਾਡੇ ਮਖਤੂਲ ਸਿੰਘ ਜੀ, ਸਤਨਾਮ ਸਿੰਘ ਜੀ, ਹੁਸਨਦੀਪ ਬੜਾ ਪਿਆਰਾ ਵੀਰ ਹੈ, ਨਾਮ ਹੀ ਹੁਸਨਦੀਪ ਹੈ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਹੈ। ਪਰ ਸਾਹਮਣੇ ਮੰਨਾ ਗੁੱਜੇ ਪੀਰ ਪਿੰਡ ਵਾਲਾ, ਪਰ ਸਾਹਮਣੇ ਪੁਆਇੰਟ ਭਿੰਦਾ ਚੀਮਾ ਖੁੱਡੀ ਵਾਲਾ ਸ਼ਹੀਦ ਜੋੜ ਚੁੱਕਿਆ ਹੈ। ਲਓ ਅਮਰਜੀਤ ਸਿੰਘ ਜੀ, ਗੁਰਵੇਲ ਸਿੰਘ ਜੀ, ਹਰਦੀਪ ਸਿੰਘ ਜੀ ਬਿੱਟੂ, ਨਾਲ ਸਾਡੇ ਗੁਰਸਰਮੁਖ ਸਿੰਘ ਜੀ ਤੇ ਗੁਰਜੰਟ ਸਿੰਘ ਜੀ, ਤਜਿੰਦਰ ਸਿੰਘ ਜੀ ਗੋਲਡੀ, ਗੁਰਸਾਹਿਬ ਸਿੰਘ ਤੇ ਨਾਲ ਸਾਰੇ ਗੁਰਸਿਮਰਨ ਸਿੰਘ। ਧੰਨਵਾਦ ਹੈ ਵੀਰਾਂ ਦਾ। ਲਓ ਸਾਹਮਣੇ ਰੇਡ ਪਾਈ ਹੋਈ ਹੈ ਬਿੱਕਾ ਭਲੇ ਪਿੰਡ ਵਾਲਾ ਤੇ ਟੱਚ ਡਬਲ ਸੰਮਾ ਕਬੂਤਰ ਪੱਧਰੀ ਵਾਲਾ ਇਸ਼ਾਰੇ ਵਿੱਚ।
ਫਾਈਟਰ ਨਿੰਦਰ ਸਿੰਘ ਜੀ ਹੱਡੀਆਂ ਵਾਲੇ ਦੇ ਨਿਸ਼ਾਨ ਸਿੰਘ ਬਹੁਤ ਵੱਡੇ ਪਿਆਰ ਦੇ ਕੇ ਧੰਨਵਾਦ ਕਰਾਂਗੇ। ਉਧਰ ਮਨਜੀਤ ਸਿੰਘ ਜੀ ਬਾਰਗਾ ਸਾਹਿਬ ਸਾਡੇ ਮੈਂਬਰ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਲਓ ਸਾਹਮਣੇ ਕਬੱਡੀ ਆ, ਆਹ ਜੱਫੇ ਲੱਗ ਰਹੇ ਲਾਡੀ ਸੋਹਲ ਸਾਹਿਬ, ਬਾਈ ਅਮਰੀਕ ਸਿੰਘ, ਆਹ ਗੱਡੀਆਂ ਵਾਲੇ ਬਾਈ ਪੁੱਜੇ। ਕੁੰਡੀਆਂ ਦੇ ਸਿੰਗ ਫਸੇ ਪਏ ਆ, ਗੱਭਰੂ ਦੀ ਪਾਈ ਹੋਈ ਰੇਡ ਤੇ ਚਾਰ ਖਿਡਾਰੀ ਤਿਆਰ ਨੇ। ਟਿੱਬੀ ਵਾਲੇ ਜਠੌਲ ਵਾਲਿਆ, ਆਹ ਜੱਫੇ ਲਾਉਣੇ ਪੈਣੇ ਮੱਲਾ, ਜਾਂ ਕਹਿ ਲੋਪੋ ਕਰੋ ਰਾਣੇ ਨੂੰ। ਓ ਅੱਜ ਗੱਲ ਬਣਾਉਣੀ ਪੈਣੀ ਆ, ਅੱਜ ਗੱਲ ਬਣਾਉਣੀ ਪੈਣੀ ਆ। ਲਓ ਸਾਹਮਣੇ ਪਈ ਹੋਈ ਰੇਡ ਇਧਰਲੇ ਪਾਸੇ ਬੱਲਾ ਕਹਿੰਦੇ ਨੌਜਵਾਨ ਕੋਸ਼ਿਸ਼ ਕਰ ਰਿਹਾ ਤੇ ਨੰਬਰ ਧਾਵੀ ਦੇ ਹਿੱਸੇ ਜਾ ਜੁੜਿਆ। ਪੈਰ ਭੁੰਜੇ ਨਹੀਂ ਲੱਗਣ ਦਿੰਦਾ, ਗੱਭਰੂ ਦਾ ਕੋਈ ਜੋੜ ਨਹੀਂ, ਔਰ ਰਾਜੇ ਖੇਲੇ ਦੁਨੀਆ ਜਾਣਦੀ।
ਉਹ ਦੱਸਣ ਦੀ ਕੋਈ ਲੋੜ ਨਹੀਂ, ਰਾਜੇ ਖੇਲੇ ਜੱਗ ਜਾਣਦਾ ਹੈ, ਦੱਸਣ ਦੀ ਕੋਈ ਲੋੜ ਨਹੀਂ। ਭਿੰਦਾ ਚੀਮਾ ਖੁੱਡੀ ਪੱਕੇ ਤੌਰ ਤੇ ਜਾ ਵਸਿਆ ਹੈ ਅਮਰੀਕਾ ਦੀ ਧਰਤੀ ਤੇ, USA ਦੀ ਧਰਤੀ ਤੇ, ਮਾਣ ਕਰਦਾ ਨਾ ਗੱਭਰੂ ਦੀ ਖੇਡ ਉੱਪਰ। ਲਓ ਸਾਹਮਣੇ ਬਿੱਕਾ ਭਲਾ ਪਿੰਡ ਹੈ ਨੌਜਵਾਨ ਦਾ, ਸੰਮਾ ਕਬੂਤਰ ਵੀ ਅੱਜ ਕਹਿੰਦੇ ਫੈਸਲੇ ਸੁਣਾ ਰਿਹਾ ਹੈ ਤੇ ਗੁਰਸਾਹਿਬ ਸਿੰਘ ਅਮਰੀਕਾ ਵਾਲਾ ਪੰਘਾਲੀਆ ਪਰਿਵਾਰ ਮਾਣ ਕਰਦਾ ਸਾਡੇ ਸੰਮੇ ਭਰਾ ਤੇ ਵੀ, ਪਰ ਸਾਹਮਣੇ ਰੇਡ ਪਈ ਹੋਈ ਹੈ ਔਰ ਲੱਗਦਾ ਜ਼ੋਰ ਤੇ ਬਿੱਕਾ ਭਲੇ ਪਿੰਡ ਵਾਲਾ ਪੁਆਇੰਟ ਲੈ ਕੇ ਵਾਪਸ ਆਇਆ।
ਸੋਹਲ ਦੀ ਧਰਤੀ ਦੇ ਇਸੇ ਨਗਰ ਦਾ ਜੰਮਪਲ ਮੋਹਿਤ ਕਬੱਡੀ ਪਾ ਰਿਹਾ। ਝਬਾਲ ਤੋਂ ਆਏ ਸਾਰੇ ਪੱਤਰਕਾਰ ਭਾਈਚਾਰੇ ਦਾ ਗਹਿ ਕਦਮਾਂ ਧੰਨਵਾਦ। ਸਾਡੇ ਬਹੁਤ ਸਤਿਕਾਰਯੋਗ ਚਿਹਰੇ ਆ, ਵੀਰ ਆਨੰਦ ਮਾਣ ਰਹੇ ਆ। ਇੱਧਰ ਜੋਧੇ ਸਰਪੰਚ ਹੋਣਾਂ ਦਾ, ਗੁਰਦੇਵ ਸਰਪੰਚ ਹੋਣਾਂ ਦਾ ਗਹਿ ਕਦਮਾਂ ਧੰਨਵਾਦ। ਯਾਰੀ ਜੱਟ ਦੀ ਦੂਧ ਦਾ ਮੋਛਾ ਤੇ ਕਦੇ ਨਾ ਵਿਚਾਰ
ਹੈ।
ਲੈ ਵੀ ਜੋਧੇ ਵੀਰ ਸਰਪੰਚ ਸਾਹਿਬ, ਵੇਖੋ ਰੌਣਕਾਂ ਬਹਾਰਾਂ ਲੱਗੀਆਂ ਹੋਈਆਂ। ਮਹਾਵੀਰ ਕਾਲੀਆ ਸਕੱਤਰਾ ਪਿੰਡ ਹੈ, ਕਬੱਡੀ ਪਾਉਣ ਲਈ ਵਧਿਆ ਮੇਰੇ ਮਿੱਤਰੋ। ਆਹ ਬਾਰਡਰ ਬੈਲਟ ਤੋਂ ਉੱਠ ਕੇ ਆਇਆ ਮੁੰਡਾ ਬੱਬੂ ਭਲਵਾਨ ਦੇ ਪਿੰਡ ਦਾ, ਮਿਹਰ ਭਲਵਾਨ ਦੇ ਪਿੰਡ ਦਾ। ਤੇ ਗੱਲ ਚੱਲਦੀ ਜੁਗਰਾਜ ਕਾਲੀਏ ਸਕੱਤਰੇ ਵਾਲੇ ਭਲਵਾਨ ਦੀ। ਪਰ ਉਧਰ ਸਾਡਾ ਵੀਰ ਕਰਨ ਸੰਧੂ ਪੱਕੇ ਤੌਰ ਤੇ ਆਸਟ੍ਰੇਲੀਆ ਵਾਲਾ ਬਣ ਗਿਆ ਹੈ ਤੇ ਬਾਬਾ ਸੈਣ ਭਗਤ ਸਪੋਰਟਸ ਕਲੱਬ ਸਿਡਨੀ ਦੀ ਟੀਮ ਤਿਆਰ ਕੀਤੀ ਆ ਵੀਰ ਨੇ। ਪਰ ਸਾਹਮਣੇ ਚਾਰ ਅੱਜ ਦੇ ਖੇਡ ਮੇਲੇ ਤੇ ਚੌਹਾਂ ਵਿੱਚੋਂ ਵੇਖਾਂਗੇ ਕਿਹੜਾ ਗੱਭਰੂ ਅੱਗੇ ਵੱਧ ਕੇ ਲਾਊ ਜੱਫਾ ਕਿ ਨਹੀਂ। ਪਰ ਸਾਹਮਣੇ ਪਿੰਦਾ ਚੀਮਾ ਖੁੱਡੀ ਵਾਲਾ ਹਵਾ ਹਵਾਈ ਹੋਈ।
ਕਿਉਂਕਿ ਆਪਾਂ ਮਾਇਆ ਵੀ ਲਵਾਉਣੀ ਹੈ ਇਹਨਾਂ ਖਿਡਾਰੀਆਂ ਦੇ, ਤੇਲ ਪਾਣੀ ਵੀ ਇਹਨਾਂ ਦਾ ਪੂਰਾ ਕਰਨਾ, ਕਿਉਂਕਿ ਦੂਰੋਂ ਚੱਲ ਕੇ ਆਏ ਆ।
ਜੇ ਲਾਉਣੀ ਤੇ ਲਾ ਦਈਏ, ਤੇ ਲਾਉਣੀ ਤੇ ਜੋਧੇ ਵੀਰ ਲਾ ਦਈਏ ਹੁਣ।
ਉਸਤਾਦ ਜੀ ਇੱਕੋ ਮਿੰਟ, ਸਰਦਾਰ ਗੁਰਦੇਵ ਸਿੰਘ ਸਰਪੰਚ, ਲਖਬੀਰ ਸਿੰਘ ਲੱਖਾ ਜੀ ਦੱਸ ਦਿਓ, ਰਣਜੋਤ ਸਿੰਘ ਸਰਪੰਚ ਸਾਹਿਬ, ਦੋ ਪੰਚਾਇਤਾਂ ਨੂੰ ਧੰਨਵਾਦ ਹੈ ਕਿਉਂਕਿ ਇਹ ਵੀ ਦੂਰੋਂ ਚੱਲ ਕੇ ਆਏ, ਇਹਨਾਂ ਦਾ ਵੀ ਆਪਾਂ ਤੇਲ ਪਾਣੀ ਪੂਰਾ ਕਰਨਾ। ਸਾਹਮਣੇ ਮੋਹਿਤ ਕਬੱਡੀ ਪਾ ਰਿਹਾ ਤੇ ਬੋਲ ਉਸਤਾਦ ਦੇ।
ਮੋਹਿਤ ਸੋਹਲ ਪਿੰਡ ਵਾਲਾ, ਇਸੇ ਪਿੰਡ ਵਾਲਾ ਮੋਹਿਤ, ਆਓ ਚੜ੍ਹਦੀ ਵਰੇਸ ਦਾ ਖਿਡਾਰੀ ਹੈ। ਰਾਣਾ ਲਾਹੌਰੀ ਮੱਲ, ਰਾਜਨ ਫੌਜੀ ਸਾਹਿਬ ਨੇ ਕਿਹਾ ਹੈ ਇਹ ਹੈਪੀ ਹੈ ਲਾਹੌਰੀ ਮੱਲ ਵਾਲਾ, ਰਾਣੇ ਦਾ ਵੀਰ ਹੈਪੀ ਲਾਹੌਰੀ ਮੱਲ। ਪਰ ਰਾਣੇ ਵੀਰ ਤੇਰੇ ਜੱਫੇ ਉੱਪਰ ਸਾਰਜ ਸਿੰਘ ਫਾਬਾ ਚਵਿੰਡਾ ਪਿੰਡ ਸਾਬੇ ਦਾ, ਭਰਵੇਂ ਜੁੱਸੇ ਵਿੱਚ ਮੁੰਡੇ ਨੇ ਰੇਡ ਪਾਈ ਹੈ। ਲਓ ਸਾਹਮਣੇ ਰੇਡ ਪੈ ਚੁੱਕੀ ਹੈ ਕਿ ਸਿੰਘਪੁਰੇ ਵਾਲਾ ਰਾਣਾ ਲਿਖਦਾ ਹੈ ਗੀਤ, ਜਿਹਦੀ ਵੀ ਹੈ ਮਿੱਤਰੋ ਕਬੱਡੀ ਨਾਲ ਪ੍ਰੀਤ, ਉੱਥੇ ਜਾ ਕੇ ਮੁੱਕਦੀ ਹੈ ਗੱਲ ਤਾਂ ਅਖੀਰੀ, ਕਿਉਂਕਿ ਸਕੀਆਂ ਨੇ ਭੈਣਾਂ ਪਹਿਲਵਾਨੀ ਤੇ ਫਕੀਰੀ, ਸਕੀਆਂ ਨੇ ਭੈਣਾਂ ਪਹਿਲਵਾਨੀ ਤੇ ਫਕੀਰੀ। ਲੱਗਿਆ ਪਿਆ ਜ਼ੋਰ ਹੁੰਦੀ ਹੋਈ ਬੱਲੇ ਬੱਲੇ।
ਆਹ ਫਾਟਕ ਬੰਦ ਕਰਨ ਵਾਲੀ ਗੱਲ ਕਰਦਾ, ਪਰ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਨੇ। ਲੈ ਵੀ ਰਾਣਿਆ ਢਿੰਡਾ ਵਾਲਿਓ, ਦੇਖ ਕਾ ਮੁੰਡੇ ਦੇ ਕਿੰਨੇ ਕੁ ਪਿੰਡਾਂ 'ਚ ਜਾ ਰਹੇ ਆ ਕਿ ਸੋਫੇ ਸੂਟੇ ਨਹੀਂ ਲਾਉਂਦੇ ਮੁੰਡੇ, ਮਿਹਨਤਾਂ ਲਾਉਂਦੇ ਆ। ਜਦ ਵਿੱਚ ਗਰਾਊਂਡ ਦੇ ਆ ਕੇ ਆਪਣੇ ਯਾਰ ਵਿਖਾਉਂਦੇ ਆ ਕਿ ਤੱਤੀ ਵਾਣਾ ਲੱਗੇ ਇਹ ਮਾਨਿਆ ਸਾਨਾਂ ਨੂੰ, ਸੋਹਲ ਪਿੰਡ ਦਾ ਸੋਨੂ ਸਜਦਾ ਕਰੇ ਭਲਵਾਨਾਂ ਨੂੰ। ਉਧਰ ਦੋ ਪੰਚਾਇਤਾਂ ਦਾ ਸਮਾਂ ਕਬੂਤਰ ਜੀ, ਜਦੋਂ ਦੋ ਦੋ ਕਬੱਡੀਆਂ ਰਹਿ ਗਈਆਂ ਤੇ ਸਾਨੂੰ ਜ਼ਰੂਰ ਦੱਸਿਓ।
ਜ਼ਰੂਰ ਇਸ਼ਾਰਾ ਕਰਦੇ ਹੋ, ਮੈਨੂੰ ਲੱਗਦਾ ਇੱਕ ਇੱਕ ਰੇਡ ਬਾਕੀ ਹੈ। ਪ੍ਰਗਟ ਸਿੰਘ ਜੀ ਏਸੀ ਵਿੰਗ ਦੇ ਪ੍ਰਧਾਨ, ਉਹ ਵੀ ਆਨੰਦ ਮਾਣ ਰਿਹਾ ਵਾ ਖੇਡ ਕਬੱਡੀ ਦਾ। ਪ੍ਰਗਟ ਸਿੰਘ ਥੋੜਾ ਪਿੱਛੇ ਹਟ ਦਈਏ। ਲਓ ਸਾਹਮਣੇ ਰੇਡ ਪਾਉਣ ਲਈ ਗੱਭਰੂ ਵਧਿਆ ਹੋਇਆ ਮੇਰੇ ਮਿੱਤਰੋ, ਜ਼ੋਰ ਲੱਗਿਆ ਹੋਇਆ ਹੈ, ਪਰ ਸਾਹਮਣੇ ਕੀ ਫੈਸਲੇ ਹੈ ਦੱਸੇ ਜਾਣਗੇ ਨੰਬਰ। ਖੁੱਡੀ ਪਿੰਡ ਵਾਲਾ ਰੇਡ ਪਾ ਰਿਹਾ ਮੇਰੇ ਮਿੱਤਰੋ, ਚਾਰ ਤਿਆਰ ਬਰ ਤਿਆਰ ਨੇ। ਧੰਨ ਧੰਨ ਬਾਬਾ ਸੈਣ ਭਗਤ ਜੀਆਂ ਦਾ ਅੱਜ ਪ੍ਰਕਾਸ਼ ਪੂਰਬ ਦਿਹਾੜਾ ਮਨਾਇਆ ਜਾ ਰਿਹਾ ਹੈ। ਲਓ ਸਾਹਮਣੇ ਜਨਮ ਦਿਹਾੜਾ ਬਾਬਾ ਜੀ ਦਾ ਮਨਾਇਆ ਜਾ ਰਿਹਾ। ਸਾਰੀ ਸੰਗਤਾਂ ਨੂੰ
ਆਹ ਜਨਮ ਦਿਹਾੜਾ ਜੱਜ ਮਾਸਟਰ ਜੀ।
ਤੈਨੂੰ ਪਤਾ ਹੈ ਜਿੰਨਾ ਵੱਲੋਂ ਲੱਗੀ ਮੈਂ ਫਿਰ ਨਾ ਬੋਲਦੇ।
ਲੈ ਵੀ ਕਿੱਥੇ ਸਰਪੰਚ ਸਾਹਿਬ ਬਲਵਿੰਦਰ ਸਿੰਘ ਬਿੱਟੂ ਜੀ, ਮੈਂਬਰ ਸਾਹਿਬ ਹੈਪੀ ਦਿੱਲੀ ਸਾਹਿਬ ਜੀ ਕਿੱਥੇ?
ਖੇਡ ਮਿਲਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਇਹਨਾਂ ਖਿਡਾਰੀਆਂ ਉੱਪਰ, ਜਿਵੇਂ ਇਹ ਹੱਸਦੇ ਖੇਡਦੇ ਅੱਜ ਘਰਾਂ ਤੋਂ ਚੱਲ ਕੇ ਆਏ ਅਜੈਬ ਭੰਡਾਰੇ ਵਾਲੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਪਰ ਸਾਹਮਣੇ ਟੱਚ ਡਬਲ ਪੁਆਇੰਟ
ਲੈ ਵੀ ਗੁਰਲਾਲ 16 ਵਾਲਾ ਦੋ ਕਦਮ ਮੇਰੇ ਵੱਲ ਨੂੰ ਚੱਲ ਕੇ ਆਈ। 16 ਵਾਲਾ ਗੁਰਲਾਲ ਮਾਝੇ ਦਾ ਬੱਬਰ ਸ਼ੇਰ। ਲੈ ਵੀ 16 ਵਾਲੇ ਗੁਰਲਾਲ ਦੋ ਕਦਮ ਵੱਡੇ ਵੀਰ ਐਨੂੰ ਚੱਲ ਕੇ ਆਈ।
ਕੋਨੀ ਗਰਾਊਂਡ
ਇੱਕ ਆਪਾਂ Majha ਕਬੱਡੀ ਅਪਡੇਟ ਲਿਖ ਕੇ ਪਾਉਂਦਾ ਸੋਨੀ ਛੰਨਾ ਵਾਲਾ, ਧੰਨਵਾਦ ਕਰਦੇ ਆਂ। ਤਾਂ ਤੇਰੀ ਬਹੁਤ ਮਿਹਨਤ ਹੈ ਲੈ ਵੀ ਛੰਨਾ ਵਾਲਿਆ, ਜਿਹੜੀ ਤੂੰ ਕਬੱਡੀ ਅਪਡੇਟ ਲਿਖਦਾ, ਪੋਸਟਰ ਵੀ ਬਣਾਉਣਾ। ਮੈਂ ਜ਼ਰੂਰ ਬੇਨਤੀ ਕਰੂੰਗਾ ਕਬੱਡੀ ਦੇ ਪ੍ਰਮੋਟਰਾਂ ਨੂੰ ਕਿ ਇਹਦੀ ਵੀ ਜ਼ਰੂਰ ਬਾਂਹ ਫੜੀ ਜਾਵੇ। ਸੋਨੀ ਛੰਨਾ ਵਾਲਾ ਬਹੁਤ ਮਿਹਨਤ ਹੈ, ਤੜਕੇ ਦੇ 4 ਵੱਜ ਜਾਂਦੇ ਆ ਜਦੋਂ ਸਾਡਾ ਭਰਾ ਇੰਨੀ ਮਿਹਨਤ ਕਰਦਾ ਸੋਨੀ ਛੰਨਾ ਵਾਲਾ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਰੱਬ ਰੂਪੀ ਸੰਗਤ ਮਾਫ ਕਰਿਓ। ਵਾਹਿਗੁਰੂ ਜੀ।